ਗੈਂਗਸਟਰਵਾਦ ਤੇ ਸਿਆਸਤ ਵਿਚਾਲੇ ਕਿਵੇਂ ਹੈ ਗੂੜ੍ਹਾ ਸੰਬੰਧ? ਕਿਵੇਂ ਗੈਂਗਸਟਰ ਤੋਂ ਸਮਾਜ ਸੇਵੀ ਤੇ ਫਿਰ ਨੇਤਾ ਬਣੇ lakha sidhana? ਨੇਤਾਵਾਂ ਦੀ ਸ਼ਹਿ ਤੇ ਕਿਹੜੇ ਜੁਰਮਾਂ ਨੂੰ ਅੰਜਾਮ ਦੇ ਚੁੱਕੇ ਨੇ lakha sidhana? ਕੀ ਲੋਕ ਸਭਾ ਚੋਣਾਂ 'ਚ lakha sidhana ਦਾ ਚੱਲੇਗਾ ਸਿੱਕਾ? ਗੈਂਗਸਟਰਵਾਦ ਤੇ ਸਿਆਸਤ ਵਿਚਾਲੇ ਗੂੜ੍ਹਾ ਸੰਬੰਧ ਹੈ। ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ ਜਿਵੇਂ ਕਿ ਰੁਪਿੰਦਰ ਗਾਂਧੀ ਤੇ ਜੋਰਾ ਦਸ ਨੰਬਰੀਆਂ ਵਰਗੀਆਂ ਕਈ ਫਿਲਮਾਂ ਵੀ ਇਸੇ ਕਹਾਣੀ ਤੇ ਆਧਾਰਿਤ ਬਣ ਚੁੱਕੀਆਂ ਨੇ, ਪਰ ਫਿਲਮੀ ਕਿਰਦਾਰਾਂ ਤੋਂ ਇਲਾਵਾ ਅਜਿਹੀਆਂ ਕਈ ਉਦਾਹਰਨਾਂ ਅਸਲ ਜ਼ਿੰਦਗੀ ਵਿੱਚ ਵੀ ਮੌਜੂਦ ਨੇ। ਲੋਕ ਸਭਾ ਚੋਣਾਂ ਲਈ bathinda ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ lakha sidhana ਵੀ ਕੁਝ ਇਸੇ ਤਰ੍ਹਾਂ ਦਾ ਕਿਰਦਾਰ ਰੱਖਦੇ ਨੇ, ਜੋ ਕਿ ਪਹਿਲਾਂ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਤੇ ਹੁਣ ਰਾਜਨੀਤੀ ਦੇ ਖੇਤਰ ਵਿੱਚ ਵੀ ਪੈਰ ਜਮਾ ਚੁੱਕੇ ਨੇ। lakha sidhana ਦੇ ਗੈਂਗਸਟਰ ਤੋਂ ਨੇਤਾ ਬਣਨ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ ਸਾਡੀ ਇਸ ਖਾਸ ਰਿਪੋਰਟ ਵਿੱਚ। lakha sidhana ਦਾ ਜਨਮ ਤੇਈ ਜੂਨ ਉੱਨੀ ਸੌ ਪਚਾਸੀ ਨੂੰ bathinda ਦੇ ਪਿੰਡ ਸਿਧਾਣਾ 'ਚ ਹੋਇਆ। ਲੱਖਾ ਦਾ ਪੂਰਾ ਨਾਮ ਲਖਵੀਰ ਸਿੰਘ ਹੈ ਤੇ ਉਸਨੇ ਮੁੱਢਲੀ ਸਿੱਖਿਆ ਦੇ ਨਾਲ-ਨਾਲ ਉਰਦੂ ਤੇ ਪੰਜਾਬੀ ਵਿੱਚ ਐਮ ਏ ਦੀ ਪੜ੍ਹਾਈ ਵੀ ਕੀਤੀ ਹੋਈ ਹੈ। ਕਾਲਜ ਵਿੱਚ lakha sidhana ਨੇਤਾ ਵਜੋਂ ਉੱਭਰਦਾ ਨਜ਼ਰ ਆਇਆ। ਉਸਨੇ ਵਿਦਿਆਰਥੀਆਂ ਦੀਆਂ ਕਈ ਸਮੱਸਿਆਵਾਂ ਲਈ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ lakha sidhana ਰਾਜਨੀਤਿਕ ਧਿਰਾਂ ਵੱਲ ਆਕਰਸ਼ਿਤ ਹੋਣ ਲੱਗਿਆ ਤੇ ਉਹ ਨੇਤਾਵਾਂ ਲਈ ਕਈ ਅਪਰਾਧਿਕ ਗਤੀਵਿਧੀਆਂ ਵਿੱਚ ਵੀ ਹਿੱਸਾ ਲੈਣ ਲੱਗਿਆ। ਹੌਲੀ-ਹੌਲੀ lakha sidhana ਇੱਕ ਗੈਂਗਸਟਰ ਬਣ ਗਿਆ ਤੇ ਉਸ ਉੱਪਰ ਅਸਲਾ ਐਕਟ ਦੀ ਉਲੰਘਣਾ ਕਰਨ ਤੋਂ ਇਲਾਵਾ ਬੂਥ ਕੈਪਚਰਿੰਗ, ਕਤਲ, ਕਤਲ ਦੀ ਕੋਸ਼ਿਸ਼, ਲੁੱਟ ਖੋਹ ਤੇ ਧਮਕੀਆਂ ਦੇਣ ਵਰਗੇ ਅਪਰਾਧਾਂ ਦੇ ਦੋ ਦਰਜਨ ਤੋਂ ਵੱਧ ਮਾਮਲੇ ਦਰਜ ਨੇ। lakha sidhana ਨੂੰ ਦੋ ਹਜ਼ਾਰ ਚਾਰ 'ਚ ਪਹਿਲੀ ਵਾਰ ਜੇਲ੍ਹ 'ਚ ਭੇਜਿਆ ਗਿਆ ਤੇ ਦੋ ਹਜ਼ਾਰ ਸਤਾਰਾਂ ਤੱਕ ਉਹ ਕਈ ਵਾਰ ਜੇਲ੍ਹ ਜਾ ਚੁੱਕੇ ਨੇ। ਦੋ ਹਜ਼ਾਰ ਸਤਾਰਾਂ 'ਚ lakha sidhana ਤੇ ਉਸਦੇ ਸਾਥੀਆਂ ਤੇ ਅੰਗਰੇਜ਼ੀ ਤੇ ਹਿੰਦੀ ਭਾਸ਼ਾ 'ਚ ਲਿਖੇ ਸਾਈਨ ਬੋਰਡਾਂ ਦੀ ਭੰਨਤੋੜ ਕਰਨ ਦੇ ਦੋਸ਼ਾਂ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਵੰਬਰ ਦੋ ਹਜ਼ਾਰ ਸਤਾਰਾਂ 'ਚ ਉਸ ਉੱਤੇ ਫਰੀਦਕੋਟ ਜੇਲ੍ਹ 'ਚ ਮੋਬਾਈਲ ਵਰਤਣ ਦਾ ਮਾਮਲਾ ਵੀ ਦਰਜ ਕੀਤਾ ਗਿਆ ਸੀ। ਪੰਜਾਬੀ ਅਦਾਕਾਰ ਤੇ ਸਮਾਜ ਸੇਵੀ ਦੀਪ ਸਿੱਧੂ ਦਾ ਕਰੀਬੀ ਹੋਣ ਕਰਕੇ ਕਿਸਾਨੀ ਅੰਦੋਲਨ ਦੌਰਾਨ ਹੋਏ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੇ ਟਰੈਕਟਰ ਮਾਰਚ 'ਚ ਵੀ ਉਸ ਤੇ ਨੌਜਵਾਨਾਂ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਤੇ ਫਰਵਰੀ ਦੋ ਹਜ਼ਾਰ ਇੱਕੀ 'ਚ ਪੁਲਿਸ ਨੇ lakha sidhana ਦੇ ਸਿਰ ਤੇ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ। ਇਸ ਅਪਰਾਧਿਕ ਪਿਛੋਕੜ ਦੇ ਬਾਵਜੂਦ ਵੀ lakha sidhana ਸਮਾਜ ਸੇਵੀ ਵਜੋਂ ਉੱਭਰਿਆ ਤੇ ਨੌਜਵਾਨਾਂ ਤੇ ਲੋਕਾਂ ਦੀ ਪਸੰਦ ਬਣਿਆ। ਪੰਜਾਬ, ਪੰਜਾਬੀ ਮਾਂ ਬੋਲੀ ਤੇ ਪੰਜਾਬ ਦੇ ਲੋਕਾਂ ਦੇ ਚਿੰਤਕ ਵਜੋਂ lakha sidhana ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਤੇ ਵੱਡੀ ਗਿਣਤੀ 'ਚ ਨੌਜਵਾਨ ਉਸ ਦਾ ਸਾਥ ਦੇਣ ਲਈ ਤਿਆਰ ਰਹਿੰਦੇ ਨੇ। lakha sidhana ਨੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਪੰਜਾਬ ਪੀਪਲਜ਼ ਪਾਰਟੀ ਦੀ ਟਿਕਟ ਤੇ ਵਿਧਾਨ ਸਭਾ ਚੋਣ ਵੀ ਲੜੀ, ਪਰ ਉਹਨਾਂ ਦੀ ਜ਼ਮਾਨਤ ਜ਼ਬਤ ਕਰਨੀ ਪਈ। ਹੁਣ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ 'ਚ lakha sidhana ਇੱਕ ਪ੍ਰਭਾਵਸ਼ਾਲੀ ਨੇਤਾ ਵਜੋਂ ਆਪਣੇ ਵਿਰੋਧੀ ਉਮੀਦਵਾਰਾਂ ਨੂੰ ਇੱਕ ਤਕੜੀ ਟੱਕਰ ਦੇਣ ਲਈ ਪੂਰੀ ਤਰ੍ਹਾਂ ਤਿਆਰ ਹੈ। ਨਿਊਜ਼ ਡੈਸਕ ਤੋਂ ਜਸਪ੍ਰੀਤ ਸਿੰਘ ਦੀ ਰਿਪੋਰਟ, ਸਕਰੋਲ ਪੰਜਾਬ। ਗੈਂਗਸਟਰਵਾਦ ਤੇ ਸਿਆਸਤ ਵਿਚਾਲੇ ਕਿਵੇਂ ਹੈ ਗੂੜ੍ਹਾ ਸੰਬੰਧ? ਕਿਵੇਂ ਗੈਂਗਸਟਰ ਤੋਂ ਸਮਾਜ ਸੇਵੀ ਤੇ ਫਿਰ ਨੇਤਾ ਬਣੇ lakha sidhana? ਨੇਤਾਵਾਂ ਦੀ ਸ਼ਹਿ ਤੇ ਕਿਹੜੇ ਜੁਰਮਾਂ ਨੂੰ ਅੰਜਾਮ ਦੇ ਚੁੱਕੇ ਨੇ lakha sidhana? ਕੀ ਲੋਕ ਸਭਾ ਚੋਣਾਂ 'ਚ lakha sidhana ਦਾ ਚੱਲੇਗਾ ਸਿੱਕਾ?
ਗੈਂਗਸਟਰਵਾਦ ਤੇ ਸਿਆਸਤ ਵਿਚਾਲੇ ਗੂੜ੍ਹਾ ਸੰਬੰਧ ਹੈ। ਪੰਜਾਬੀ ਇੰਡਸਟਰੀ 'ਚ ਕਈ ਫਿਲਮਾਂ ਜਿਵੇਂ ਕਿ ਰੁਪਿੰਦਰ ਗਾਂਧੀ ਤੇ ਜੋਰਾ ਦਸ ਨੰਬਰੀਆਂ ਵਰਗੀਆਂ ਕਈ ਫਿਲਮਾਂ ਵੀ ਇਸੇ ਕਹਾਣੀ ਤੇ ਆਧਾਰਿਤ ਬਣ ਚੁੱਕੀਆਂ ਨੇ, ਪਰ ਫਿਲਮੀ ਕਿਰਦਾਰਾਂ ਤੋਂ ਇਲਾਵਾ ਅਜਿਹੀਆਂ ਕਈ ਉਦਾਹਰਨਾਂ ਅਸਲ ਜ਼ਿੰਦਗੀ ਵਿੱਚ ਵੀ ਮੌਜੂਦ ਨੇ। ਲੋਕ ਸਭਾ ਚੋਣਾਂ ਲਈ bathinda ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ lakha sidhana ਵੀ ਕੁਝ ਇਸੇ ਤਰ੍ਹਾਂ ਦਾ ਕਿਰਦਾਰ ਰੱਖਦੇ ਨੇ, ਜੋ ਕਿ ਪਹਿਲਾਂ ਗੈਂਗਸਟਰ ਤੋਂ ਸਮਾਜ ਸੇਵੀ ਬਣੇ ਤੇ ਹੁਣ ਰਾਜਨੀਤੀ ਦੇ ਖੇਤਰ ਵਿੱਚ ਵੀ ਪੈਰ ਜਮਾ ਚੁੱਕੇ ਨੇ। lakha sidhana ਦੇ ਗੈਂਗਸਟਰ ਤੋਂ ਨੇਤਾ ਬਣਨ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ ਸਾਡੀ ਇਸ ਖਾਸ ਰਿਪੋਰਟ ਵਿੱਚ। lakha sidhana ਦਾ ਜਨਮ ਤੇਈ ਜੂਨ ਉੱਨੀ ਸੌ ਪਚਾਸੀ ਨੂੰ bathinda ਦੇ ਪਿੰਡ ਸਿਧਾਣਾ 'ਚ ਹੋਇਆ। ਲੱਖਾ ਦਾ ਪੂਰਾ ਨਾਮ ਲਖਵੀਰ ਸਿੰਘ ਹੈ ਤੇ ਉਸਨੇ ਮੁੱਢਲੀ ਸਿੱਖਿਆ ਦੇ ਨਾਲ-ਨਾਲ ਉਰਦੂ ਤੇ ਪੰਜਾਬੀ ਵਿੱਚ ਐਮ ਏ ਦੀ ਪੜ੍ਹਾਈ ਵੀ ਕੀਤੀ ਹੋਈ ਹੈ। ਕਾਲਜ ਵਿੱਚ lakha sidhana ਨੇਤਾ ਵਜੋਂ ਉੱਭਰਦਾ ਨਜ਼ਰ ਆਇਆ। ਉਸਨੇ ਵਿਦਿਆਰਥੀਆਂ ਦੀਆਂ ਕਈ ਸਮੱਸਿਆਵਾਂ ਲਈ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ lakha sidhana ਰਾਜਨੀਤਿਕ ਧਿਰਾਂ ਵੱਲ ਆਕਰਸ਼ਿਤ ਹੋਣ ਲੱਗਿਆ ਤੇ ਉਹ ਨੇਤਾਵਾਂ ਲਈ ਕਈ ਅਪਰਾਧਿਕ ਗਤੀਵਿਧੀਆਂ ਵਿੱਚ ਵੀ ਹਿੱਸਾ ਲੈਣ ਲੱਗਿਆ। ਹੌਲੀ-ਹੌਲੀ lakha sidhana ਇੱਕ ਗੈਂਗਸਟਰ ਬਣ ਗਿਆ ਤੇ ਉਸ ਉੱਪਰ ਅਸਲਾ ਐਕਟ ਦੀ ਉਲੰਘਣਾ ਕਰਨ ਤੋਂ ਇਲਾਵਾ ਬੂਥ ਕੈਪਚਰਿੰਗ, ਕਤਲ, ਕਤਲ ਦੀ ਕੋਸ਼ਿਸ਼, ਲੁੱਟ ਖੋਹ ਤੇ ਧਮਕੀਆਂ ਦੇਣ ਵਰਗੇ ਅਪਰਾਧਾਂ ਦੇ ਦੋ ਦਰਜਨ ਤੋਂ ਵੱਧ ਮਾਮਲੇ ਦਰਜ ਨੇ। lakha sidhana ਨੂੰ ਦੋ ਹਜ਼ਾਰ ਚਾਰ 'ਚ ਪਹਿਲੀ ਵਾਰ ਜੇਲ੍ਹ 'ਚ ਭੇਜਿਆ ਗਿਆ ਤੇ ਦੋ ਹਜ਼ਾਰ ਸਤਾਰਾਂ ਤੱਕ ਉਹ ਕਈ ਵਾਰ ਜੇਲ੍ਹ ਜਾ ਚੁੱਕੇ ਨੇ। ਦੋ ਹਜ਼ਾਰ ਸਤਾਰਾਂ 'ਚ lakha sidhana ਤੇ ਉਸਦੇ ਸਾਥੀਆਂ ਤੇ ਅੰਗਰੇਜ਼ੀ ਤੇ ਹਿੰਦੀ ਭਾਸ਼ਾ 'ਚ ਲਿਖੇ ਸਾਈਨ ਬੋਰਡਾਂ ਦੀ ਭੰਨਤੋੜ ਕਰਨ ਦੇ ਦੋਸ਼ਾਂ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਵੰਬਰ ਦੋ ਹਜ਼ਾਰ ਸਤਾਰਾਂ 'ਚ ਉਸ ਉੱਤੇ ਫਰੀਦਕੋਟ ਜੇਲ੍ਹ 'ਚ ਮੋਬਾਈਲ ਵਰਤਣ ਦਾ ਮਾਮਲਾ ਵੀ ਦਰਜ ਕੀਤਾ ਗਿਆ ਸੀ। ਪੰਜਾਬੀ ਅਦਾਕਾਰ ਤੇ ਸਮਾਜ ਸੇਵੀ ਦੀਪ ਸਿੱਧੂ ਦਾ ਕਰੀਬੀ ਹੋਣ ਕਰਕੇ ਕਿਸਾਨੀ ਅੰਦੋਲਨ ਦੌਰਾਨ ਹੋਏ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੇ ਟਰੈਕਟਰ ਮਾਰਚ 'ਚ ਵੀ ਉਸ ਤੇ ਨੌਜਵਾਨਾਂ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਤੇ ਫਰਵਰੀ ਦੋ ਹਜ਼ਾਰ ਇੱਕੀ 'ਚ ਪੁਲਿਸ ਨੇ lakha sidhana ਦੇ ਸਿਰ ਤੇ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ। ਇਸ ਅਪਰਾਧਿਕ ਪਿਛੋਕੜ ਦੇ ਬਾਵਜੂਦ ਵੀ lakha sidhana ਸਮਾਜ ਸੇਵੀ ਵਜੋਂ ਉੱਭਰਿਆ ਤੇ ਨੌਜਵਾਨਾਂ ਤੇ ਲੋਕਾਂ ਦੀ ਪਸੰਦ ਬਣਿਆ। ਪੰਜਾਬ, ਪੰਜਾਬੀ ਮਾਂ ਬੋਲੀ ਤੇ ਪੰਜਾਬ ਦੇ ਲੋਕਾਂ ਦੇ ਚਿੰਤਕ ਵਜੋਂ lakha sidhana ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਤੇ ਵੱਡੀ ਗਿਣਤੀ 'ਚ ਨੌਜਵਾਨ ਉਸ ਦਾ ਸਾਥ ਦੇਣ ਲਈ ਤਿਆਰ ਰਹਿੰਦੇ ਨੇ। lakha sidhana ਨੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਪੰਜਾਬ ਪੀਪਲਜ਼ ਪਾਰਟੀ ਦੀ ਟਿਕਟ ਤੇ ਵਿਧਾਨ ਸਭਾ ਚੋਣ ਵੀ ਲੜੀ, ਪਰ ਉਹਨਾਂ ਦੀ ਜ਼ਮਾਨਤ ਜ਼ਬਤ ਕਰਨੀ ਪਈ। ਹੁਣ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ 'ਚ lakha sidhana ਇੱਕ ਪ੍ਰਭਾਵਸ਼ਾਲੀ ਨੇਤਾ ਵਜੋਂ ਆਪਣੇ ਵਿਰੋਧੀ ਉਮੀਦਵਾਰਾਂ ਨੂੰ ਇੱਕ ਤਕੜੀ ਟੱਕਰ ਦੇਣ ਲਈ ਪੂਰੀ ਤਰ੍ਹਾਂ ਤਿਆਰ ਹੈ। ਨਿਊਜ਼ ਡੈਸਕ ਤੋਂ ਜਸਪ੍ਰੀਤ ਸਿੰਘ ਦੀ ਰਿਪੋਰਟ, ਸਕਰੋਲ ਪੰਜਾਬ।